ਰੋਡ ਸ਼ੋਅ ਬਹੁਤ ਪੋਜ਼ਿਟਿਵ ਸੀਗਾ, ਬੜਾ ਉਤਸ਼ਾਹ ਸੀਗਾ। ਮਾਨ ਸਾਹਿਬ ਨੇ ਵੀਹ ਘੰਟੇ ਸੰਗਤ ਨੂੰ ਨਾਰੇ ਲਾਉਣ ਲਈ ਦਿੱਤੇ ਔਰ ਤੁਸੀਂ ਸਭ ਨੇ ਨਾਰੇ ਸੁਣੇ, ਕਿਤਨਾ ਉਤਸ਼ਾਹ ਸੀਗਾ ਸੰਗਤ ਵਿੱਚ। ਸੋ ਮੈਨੂੰ ਆਸ ਹੈ ਕਿ ਜਿਹੜਾ ਤੇਰਾਂ ਇੱਕ ਦਾ ਸਾਡਾ ਵਾਅਦਾ ਹੈ ਮਾਨ ਸਾਹਿਬ ਨਾਲ ਕਿ ਤੁਹਾਨੂੰ ਜਿੱਤ ਕੇ ਦਿਖਾਵਾਂਗੇ, ਉਹ ਬਿਲਕੁਲ ਪੂਰਾ ਹੋਣ ਜਾ ਰਿਹਾ। ਉਪਲਬਧੀਆਂ ਜਿਹੜੀਆਂ ਸਾਡੇ ਸਾਰੇ ਐਮਐਲਏ ਨੇ, ਉਹ ਆਪਣੀ ਆਪਣੀ ਗਿਣਾ ਰਹੇ ਨੇ। ਧਾਰੀਵਾਲ ਸਾਹਿਬ ਆਪਣੀਆਂ ਗਿਣਾਈਆਂ ਨੇ, ਅਸੀਂ ਆਪਣੀਆਂ ਗਿਣਾ ਰਹੇ ਹਾਂ। ਔਰ ਕੋਈ ਵੀ ਸਰਕਾਰ ਦੋ ਸਾਲ ਬਾਅਦ ਆਪਣਾ ਰਿਕਾਰਡ ਨਹੀਂ ਦਿੰਦੀ। ਅਸੀਂ ਦੋ ਸਾਲ ਬਾਅਦ ਰਿਕਾਰਡ ਦੇ ਰਹੇ ਹਾਂ, ਲੇਕਿਨ ਲੋਕਾਂ ਨੂੰ ਇਹੀ ਕਹਿ ਰਹੇ ਹਾਂ ਕਿ ਸਾਨੂੰ ਪੰਜ ਸਾਲ ਵਾਸਤੇ ਚੁਣਿਆ, ਸੋ ਪੰਜ ਸਾਲਾਂ ਬਾਅਦ ਸਾਨੂੰ ਧਿਆਨ ਲਿਓ ਤੇ ਵਿਚਕਾਰ ਦੀ ਇਲੈਕਸ਼ਨ ਆ ਰਹੀਆਂ, ਸਾਨੂੰ ਜਿਤਾਈ ਜਾਓ। ਮੈਨੂੰ ਆਸ ਹੈ ਕਿ ਅਸੀਂ ਇਲੈਕਸ਼ਨਾਂ ਵਿੱਚ ਵਾਲੀ ਸਾਰੀਆਂ ਜਿੱਤਾਂਗੇ।
ਲੇਕਿਨ ਕਾਂਗਰਸ ਦਾ ਕਹਿਣਾ ਹੈ ਕਿ ਸਾਡਾ ਕੋਈ ਮੁਕਾਬਲਾ ਹੀ ਨਹੀਂ ਆਪ ਦੇ ਨਾਲ ਹੈਗਾ, ਕਾਂਗਰਸ ਸਿੱਧੀ ਸਿੱਧੀ ਜਿੱਤ ਦਰਜ ਕਰੂਗੀ ਅੰਮ੍ਰਿਤਸਰ ਤੋਂ।
ਹਾਂਜੀ, ਉਹਨਾਂ ਦਾ ਮੁਕਾਬਲਾ ਤਾਂ ਕੋਈ ਨਹੀਂ ਹੈਗਾ, ਕਿਉਂਕਿ ਉਹਨਾਂ ਕੰਮ ਕੋਈ ਨਹੀਂ ਕੀਤਾ ਤੇ ਉਹਨਾਂ ਦਾ ਨਾ ਕੰਮ ਕਰਨ 'ਚ ਕੋਈ ਮੁਕਾਬਲਾ ਨਹੀਂਗਾ। ਧਾਰੀਵਾਲ ਸਾਹਿਬ ਬੜੇ ਸਾਡੇ ਬੜੇ ਹੋਣਹਾਰ, ਬੜੇ ਚੰਗੇ ਨੇਤਾ ਨੇ। ਤੁਹਾਡੇ ਸਾਹਮਣੇ ਜਿਸ ਤਰ੍ਹਾਂ ਜ਼ਮੀਨਾਂ ਛੁਡਾਈਆਂ ਇਹਨਾਂ ਨੇ। ਔਰ ਜੇ ਕਾਂਗਰਸ ਕੋਲੋਂ ਪੁੱਛੀਏ ਪ੍ਰੋਜੈਕਟ ਕੀ ਲੈ ਕੇ ਆਏ ਨੇ, ਪਿਛਲੇ ਸਾਲਾਂ 'ਚ ਕੁਛ ਨਹੀਂ ਲੈ ਕੇ ਆਏ। ਔਰ ਅਸੀਂ ਬਹੁਤ ਸਾਰੀ ਮਿਹਨਤ ਕੀਤੀ ਹੈ। ਅਸੀਂ ਹੋਰ ਕੁਝ ਨਹੀਂ ਤੇ ਅਸੀਂ ਅਸੀਂ ਇਹ ਵੀ ਕਿਹਾ ਕਿ ਪੰਜਾਬ ਨੂੰ ਇੱਕ ਕੇਬਲ ਕਾਰ ਮਿਲਣੀ ਚਾਹੀਦੀ ਹੈ। ਸੋ ਉਹ ਵੀ ਸਰਕਾਰ, ਸੈਂਟਰਲ ਗਵਰਨਮੈਂਟ ਨੇ ਕਿਹਾ ਕਿ ਅਸੀਂ ਦਾਂਗੇ ਤੁਹਾਨੂੰ, ਹੈ ਨਾ। ਇਸੇ ਤਰ੍ਹਾਂ ਹੀ ਜਿਹੜਾ ਇੰਸਟੀਚਿਊਟ ਹੈ ਇੱਕ ਹਾਰਟੀਕਲਚਰ ਦਾ, ਅਟਾਰੀ ਆ ਰਿਹਾ, ਉਹਦੇ ਵਾਸਤੇ ਵੀ ਕਿਸੇ ਨੇ ਕੁਝ ਨਹੀਂ ਕੀਤਾ। ਅਸੀਂ ਉਸ ਵਾਸਤੇ ਕੰਮ ਕਰ ਰਹੇ ਹਾਂ। ਇਹੋ ਜਿਹੇ ਹੋਰ ਪ੍ਰੋਜੈਕਟ ਲੈ ਕੇ ਆਉਣਗੇ ਜਦੋਂ ਦਿੱਲੀ ਜਾਣਗੇ ਕਿ ਆਪਣੇ ਸਾਡੇ ਵਾਸਤੇ ਧਾਰੀਵਾਲ ਸਾਹਿਬ ਤੇ ਪ੍ਰੋਜੈਕਟ ਲੈ ਕੇ ਆਉਣਗੇ। ਮੈਨੂੰ ਆਸ ਹੈ ਕਿ ਅਸੀਂ ਬਹੁਤ ਚੰਗਾ ਕੰਮ ਕਰ ਸਕਦੇ।
ਨਿੱਜਰ ਸਾਹਿਬ, ਕੀ ਲੱਗਦਾ ਕਿ ਸਿਆਸਤ ਜਿੱਦਾਂ ਦੀ ਹੋ ਰਹੀ ਹੈ, ਕਦੀ ਮੰਗਲ ਸੂਤਰ ਤੇ ਸਿਆਸਤ, ਕਦੀ ਅੰਬ ਤੇ ਸਿਆਸਤ, ਕੀ ਲੱਗਦਾ ਕਿ ਇਹ ਸਿਆਸਤ ਹੁਣ ਪੰਜਾਬ ਦੇ ਵਿੱਚ ਹੋਰ ਗਰਮ ਹੁੰਦੀ ਹੋਈ ਨਜ਼ਰ ਆਏਗੀ? ਕਿ ਲੱਗਦਾ ਕਿ ਇਹ ਸਿਆਸਤ ਦੇ ਸਮਾਂ ਹੈਗਾ ਇਸ ਤਰ੍ਹਾਂ ਦੀ ਸਿਆਸਤ ਕਰਨ ਨੂੰ ਲੈ ਕੇ?
ਮੁੱਦਿਆਂ ਤੋਂ ਭਟਕਾ ਰਹੇ ਸਾਨੂੰ। ਸਾਨੂੰ ਦੱਸਣਾ ਤੇ ਇਹ ਚਾਹੀਦਾ ਨੌਕਰੀਆਂ ਕਿ ਜਦੋਂ ਪੁੱਛਿਆ ਗਿਆ ਸਭ ਤੋਂ ਵੱਡਾ ਮੁੱਦਾ ਕੀ ਹੈ, ਤੇ ਸਭ ਤੋਂ ਵੱਡਾ ਮੁੱਦਾ ਹਿੰਦੁਸਤਾਨ ਦਾ ਸੀਗਾ ਨੌਕਰੀਆਂ, ਉਹਦੇ ਬਾਅਦ ਸੀ ਕਿ ਬੇਰੁਜ਼ਗਾਰੀ, ਬਾਅਦ ਸੀ ਮਹਿੰਗਾਈ, ਔਰ ਧਰਮ ਜਿਹੜਾ ਸੀ, ਧਰਮ ਚੌਥੇ ਨੰਬਰ ਤੇ ਆਇਆ।
ਜੀ,
ਸੋ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ ਹੈ। ਲੋਕਾਂ ਨੇ ਜਵਾਬ ਮੰਗਣਾ ਹੈ ਬੀਜੇਪੀ ਨੂੰ, ਬੀਜੇਪੀ ਨੂੰ ਐਸੇ ਡੈਫੀਨਿਟਲੀ ਫੇਲ ਹੋਣਗੇ ਉਹ। ਔਰ ਜਿਹੜਾ ਆਮ ਆਦਮੀ ਪਾਰਟੀ ਔਰ ਇੰਡੀਆ ਗਠਬੰਧਨ ਹੈ, ਇਹ
ਪ੍ਰਿਯੰਕਾ ਗਾਂਧੀ ਵੱਲੋਂ ਜੋ ਜਵਾਬ ਦਿੱਤਾ ਗਿਆ, ਕਿ ਲੱਗਦਾ ਕਿ ਉਹਨਾਂ ਨੇ ਸਹੀ ਜਵਾਬ ਦਿੱਤਾ, ਜੋ ਕਿ ਉਹਨਾਂ ਕਿ ਮੇਰੀ ਮੇਰੀ ਮਦਰ ਵੱਲੋਂ ਆਪਣਾ ਮੰਗਲ ਸੂਤਰ ਜਿਹੜਾ ਸੀਗਾ ਦੇਸ਼ ਲਈ ਵਾਰਿਆ ਗਿਆ, ਕਿ ਲੱਗਦਾ ਕਿ ਜੋ ਪ੍ਰਾਈਮ ਮਿਨਿਸਟਰ ਨੇ ਬਿਆਨ ਦਿੱਤਾ ਰੱਬ ਸਹੀ ਜਵਾਬ?
ਪ੍ਰਾਈਮ ਮਿਨਿਸਟਰ ਸਾਹਿਬ ਜੋ ਮਰਜ਼ੀ ਬੋਲ ਸਕਦੇ ਆ, ਉਹਨਾਂ ਦਾ ਕੋਈ ਪੁਸ਼ਟੀਕਰਨ ਨਹੀਂ ਹੈਗਾ। ਉਹਨਾਂ ਦੀ ਡਿਗਰੀਆਂ ਬਾਰੇ, ਉਹਨਾਂ ਦੀ ਮਾਤਾ ਜੀ ਬਾਰੇ, ਉਹਨਾਂ ਦੀ ਚਾਹ ਵੇਚਣ ਬਾਰੇ, ਉਹ ਆਪਣੇ ਜੋ ਵੀ ਗੱਲ ਕਰਦੇ ਉਸ ਤੋਂ ਦੁਬਾਰਾ ਤੋਂ ਮੁੱਕਰਦੇ ਰਹਿੰਦੇ ਨੇ। ਸੋ ਮੈਂ ਤੇ ਨਹੀਂ ਕਹਾਂਗਾ, ਸਾਡੇ ਇੰਨੇ ਸੀਨੀਅਰ ਹੈਗੇ ਨੇ, ਸਾਡੇ ਦੇਸ਼ ਦੇ ਮੁਖੀ ਨੇ ਉਹ, ਤੇ ਉਹਨਾਂ ਮਾੜੀ ਗੱਲ ਨਹੀਂ ਉਹਨਾਂ ਬਾਰੇ ਕਰਾਂਗਾ, ਲੇਕਿਨ ਕੰਸਿਸਟੈਂਸੀ ਨਹੀਂ ਹੈਗੀ, ਲਗਾਤਾਰਤਾ ਨਹੀਂ ਹੈਗੀ। ਜੋ ਜੀ ਕਰਦਾ ਮੂੰਹ 'ਚ ਊਲ ਜਲੂਲ ਬੋਲ ਦਿੰਦੇ ਨੇ। ਹੁਣ ਮੰਗਲ ਸੂਤਰ ਦੀ ਗੱਲ ਕਰਨ ਵਾਲੀ ਗੱਲ ਹੈ ਕਰਨ ਵਾਲੀ ਕਿ ਤੁਹਾਡੀਆਂ ਪ੍ਰਾਪਰਟੀਆਂ ਖੋਹ ਲਈਆਂ ਜਾਣਗੀਆਂ, ਗੱਲ ਹੈ ਕਰਨ ਵਾਲੀ? ਅੱਜ ਤੱਕ ਕਿੰਨੀਆਂ ਪ੍ਰਾਪਰਟੀ ਕਿਸੇ ਕੋਲੋਂ ਖੋਹੀਆਂ ਗਈਆਂ ਤੇ ਗਾਂਹ ਕਿੰਨੀਆਂ ਖੋਹਣ ਦਾਂਗੇ? ਲੋਕੀ ਤੇ ਗਜ ਤੇ ਨਹੀਂ ਕਬਜ਼ਾ ਹੋਣ ਦਿੰਦੇ, ਕਿਹੜਾ ਆਪਣਾ ਘਰ ਦਊਗਾ? ਇਸ ਕਰਕੇ ਸਾਰੇ ਬਿਲਕੁਲ ਉਹ ਮੁੱਦੇ ਨੇ ਜਿਹੜੇ ਸਾਨੂੰ ਅਫੈਕਟ ਨਹੀਂ ਕਰਦੇ ਔਰ ਜਿਹੜੇ ਸਾਨੂੰ ਕਰਦੇ, ਪੜ੍ਹਾਈ ਲਿਖਾਈ, ਸਿਹਤ, ਸਾਫ਼ ਪਾਣੀ, ਲਾਈਟਾਂ, ਚੰਗੀਆਂ ਸੜਕਾਂ, ਰੋਜ਼ਗਾਰ ਸਾਨੂੰ ਮਿਲਣਾ, ਮਹਿੰਗਾਈ, ਇਹ ਸਾਨੂੰ ਮੁੱਦੇ ਇਫੈਕਟ ਕਰਦੇ ਨੇ। ਸਾਨੂੰ ਇਹਨਾਂ ਨੂੰ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ, ਉਹਦੇ ਬਾਰੇ ਗੱਲ ਨਹੀਂ ਕਰਨੀ।
Thank you so much. ਠੀਕ।